ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦੇ ਸਾਰੇ ਠੀਕ ਹੋਵੋਗੇ। ਅੱਜ ਦੇ ਵਲੌਗ ਵਿੱਚ ਤੁਹਾਡਾ ਨਿੱਘਾ ਸਵਾਗਤ ਹੈ। ਜਿਸ ਤਰ੍ਹਾਂ ਕਿ ਤੁਹਾਨੂੰ ਦਿਖ ਰਿਹਾ ਹੋਗਾ ਕਿ ਮੈਂ ਤੇ ਵੰਸ਼ਦੀਪ ਪਤੰਗ ਚੜਾਉਣ ਦੀ ਕੋਸ਼ਿਸ਼ ਕਰਨ ਲੱਗੇ ਹਾਂ। ਇਹ ਸਕੂਲੋਂ ਹੁਣੇ ਆਇਆ, ਐਗਜ਼ਾਮ ਚੱਲਦੇ ਪਏ ਸੀਗੇ, ਪੇਪਰ ਦੇ ਕੇ ਤੇ ਪਤੰਗ ਚੜਾਵਾਂਗੇ ਤੇ ਤੁਹਾਨੂੰ ਦਿਖਾਉਂਦੇ ਹਾਂ ਅੱਜ ਪਤੰਗ ਚੜ੍ਹਦਾ ਆਪਾਂ। ਆਜੋ ਫਿਰ ਵੇਖਦੇ ਹਾਂ। ਚੱਲ ਵੀ ਇਹਦੇ ਪੂਛ ਲਾ, ਮੈਂ ਤਾਂ ਕਹਿੰਦਾ ਫੇਰ ਚੜੂਗਾ ਇਹ।
ਹੈ।
ਪੂਛ ਲਾ, ਪੂਛ ਇਹਦੇ। ਸਾਡੇ ਵਾਰੀ ਤਾਂ ਪੂਛ ਲਾ ਕੇ ਚੜਾਉਂਦੇ ਹੁੰਦੇ ਸੀ।
ਇਹ ਸੂਟ ਤੋਂ ਬਗੈਰ ਹੀ ਚੱਲ ਜਾਂਦਾ। ਇਹ ਪਰੀ ਆ।
ਪੂਛ ਤੋਂ ਬਣ ਚੜ ਜੂਗਾ। ਕੀ ਨਾਂ ਦਾ? ਪਰੀ।
ਹਾਂ।
ਮੈਂ ਗੁੱਡੇ ਨਾਲ ਵੀ ਪਰੀ ਹੁੰਦਾ ਹੈ। ਠੀਕ ਹੈ, ਚਲ ਵੇਣਾ ਤੇਰੀ ਪਰੀ ਚੜ੍ਹਦੀ ਨਹੀਂ ਚੜ੍ਹਦੀ। ਚੜ੍ਹ ਚਲਾ, ਚੜ੍ਹ ਚੱਲਿਆ।
ਹਵਾ ਮਾੜੀ ਘੱਟ ਆ।
ਘੱਟ ਹਵਾ, ਹਵਾ ਪੰਪ ਨਾਲ ਭਰ ਲਾ ਫਿਰ ਇਹ ਚ।
ਨਹੀਂ, ਦੂਜੀ ਲੱਗੇ।
ਆ ਮਾੜੀ ਸਤਿ ਸ਼੍ਰੀ ਅਕਾਲ ਕਰਦੇ ਤੂੰ ਦੋਸਤਾਂ ਨੂੰ।
ਸਤਿ ਸ਼੍ਰੀ ਅਕਾਲ ਗਾਇਸ।
ਲਓ ਜੀ, ਕਹਿੰਦਾ ਮੈਂ ਪਤੰਗ ਚੜਾਉਣਾ ਮੈਂ, ਪਰ ਮੈਂ ਕੋਠੇ ਤੇ ਨਹੀਂ ਜਾਣ ਦੇਣਾਗਾ। ਥੋੜਾ ਤੁਹਾਨੂੰ ਦੱਸਿਆ ਸੀ ਕੱਲ, ਥੋੜਾ ਬਿਮਾਰ ਹੈ, ਢਿੱਲਾ ਥੋੜਾ ਜਿਹਾ। ਮੈਂ ਥੱਲੇ ਥੱਲੇ ਵਿਹੜੇ ਚੜਾ ਲਾ। ਡੋਰ ਛੱਡ, ਡੋਰ ਛੱਡ, ਫਿਰ ਚੜੂਗਾ। ਡੋਰ ਛੱਡਿਆ ਕਰਨਾ ਮਾੜੀ ਜੀ। ਕਿਤੇ ਕਿੱਧਰ ਲੈ ਜਾਣਾ, ਕਿਤੇ ਕਿੱਧਰ ਲੈ ਜਾਣਾ। ਲਓ ਜੀ, ਪਰੀ ਚੜ ਗਈ ਆਪਣੀ। ਕਹਿੰਦੇ ਪਰੀ ਚੜਾ ਲਈ ਵੰਸ਼ ਨੇ। ਦਿਖਾਉਂਦੇ ਆ, ਦੇਖੋ।
ਉਹ ਬਹੁਤ ਹੀ ਭਾਰੀ ਹੋਈ ਜਾਂਦੀ ਹੈ ਪਰੀ।
ਡੋਰ ਭਾਰੀ ਹੋ ਗਈ। ਤੂੰ ਤਾਂ ਕਹਿੰਦਾ ਹਵਾ ਹੈ ਨਹੀਂਗੀ, ਤੂੰ ਤਾਂ ਕਹਿੰਦਾ ਹਵਾ ਹੈ ਨਹੀਂਗੀ।
ਇਹ ਹਵਾ ਨਹੀਂ, ਉੱਤੇ ਹਵਾ ਬੋਤਲ ਦਾ ਡਾਂਸ ਨਿਕਲੀ ਸੀ।
ਬੋਲੋ ਡਾਂਸ ਕਰਨੇ, ਡੋਰ ਛੱਡੇਗਾ ਤੇ ਬਾਹਲਾ ਦੂਰ ਨਾ ਭੇਜ।
ਇਹ ਬੋਤਲ ਦਾ
ਨੇੜੇ ਨੇੜੇ ਰੱਖ ਲਾ, ਬਸ ਬਾਹਲਾ ਦੂਰ ਨਾ ਭੇਜ।
ਆਪਾਂ ਇਹ ਤਾਂ ਪਿੱਛੇ ਦੇ ਆ।
ਵਾਓ, ਡੋਰ ਛੱਡੀ ਹੋਰ ਚੰਗਾ, ਬਹੁਤ ਆ ਬਸ ਮੈਂ ਕਹਿੰਦਾ।
ਤੇ ਉਹ ਬਹੁਤ ਆ।
ਚੱਲ ਕੀ ਕਹੇਂਗਾ ਦੋਸਤਾਂ ਨੂੰ?
ਗਾਇਸ, ਆਪਣਾ ਪਤੰਗ ਚੜ ਗਿਆ ਹੋਇਆ ਹੈ ਪਤੰਗ।
ਜੇ ਡਿੱਗ ਪੈਣਾ ਸੀ, ਬਾਹਲਾ ਦੂਰ ਭੇਜੇਗਾ। ਉਹ ਕਿੰਨੀ ਦੂਰ ਜਾ ਵੜਿਆ, ਬਸ ਕਰ, ਬਹੁਤ ਆ।
ਆਪਾਂ ਇੰਜੋਏ ਲਾਂਦੇ ਜੇ ਬਾਜ ਹੁੰਦਾ।
ਹਾਂ, ਬਾਜ ਚੜਾਉਣ ਦਾ ਪਿਆ।
ਬਾਜ ਵਾਲਾ ਗੁੱਡਾ।
ਦੋਸਤੋ, ਇਹ ਹੁਣ ਤਾਂ ਡੋਰ ਛੱਡੀ ਜਾਂਦਾ, ਬਾਅਦ ਚ ਸੰਭਲ ਲੈਣੇ ਤੋਂ ਬਾਅਦ ਚ ਕੰਮ ਖਰਾਬ ਕਰ ਲੂਗਾ ਇਹ। ਆਹ ਦੇਖੋ, ਡੋਰ ਛੱਡੀ ਜਾਂਦਾ ਪਿਆ। ਚਲੋ ਜੀ, ਅੱਜ ਦਾ ਨਿੱਕਾ ਜਿਹਾ ਵਲੌਗ ਮਨਜ਼ੂਰ ਕਰਨਾ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਸਤਿ ਸ਼੍ਰੀ ਅਕਾਲ ਦੋਸਤੋ, thank you.